ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਕੁਲਹਿਣੀ। ਇਹ ਲੋਚਨ ਸਿੰਘ ਬਖਸ਼ੀ ਜੀ ਦੀ ਰਚਨਾ ਹੈ। ਸੜਕ ਦੇ ਕਿਨਾਰੇ ਆਪਣੀ ਗੋਦੜੀ ਵਿੱਚ ਲਿਪਟੀ ਹੋਈ ਉਹ ਦਮ ਤੋੜ ਰਹੀ ਸੀ ਤੇ ਕੋਈ ਵੀ ਉਸਦੇ ਨੇੜੇ ਨਹੀਂ ਸੀ ਆ ਰਿਹਾ। ਉਸ ਨੂੰ ਖਤਰਨਾਕ ਬਿਮਾਰੀ ਸੀ, ਭੈੜੀ ਤੇ ਘਿਰਨਾਦਾਇਕ। ਇਸ ਲਈ ਸ਼ਾਇਦ ਹਰ ਇੱਕ ਉਸ ਤੋਂ ਘਿਰਣਾ ਕਰਦਾ ਸੀ। ਉਸ ਦਾ ਸਰੀਰ ਹੌਲੀ-ਹੌਲੀ ਗੁਲਦਾ ਜਾ ਰਿਹਾ ਸੀ ਤੇ ਪਸ਼ ਰਿਸ ਰਹੀ ਸੀ। ਉਸ ਦਾ ਸਰੀਰ ਹੌਲੀ-ਹੌਲੀ ਖੁਰਦਾ ਜਾ ਰਿਹਾ ਸੀ, ਲੂਣ ਦੀ ਉਸ ਡਲੀ ਵਾਂਗ ਜੋ ਪਾਣੀ ਦੇ ਹੜ੍ਹ ਵਿੱਚ ਆ ਗਈ ਹੋਵੇ। ਪਰ ਲੂਣ ਦੀ ਇਸ ਡਲੀ ਨੇ ਖੁਰਦਿਆਂ-ਖੁਰਦਿਆਂ ਵੀ 16 ਸਾਲ ਗੁਜ਼ਾਰੇ ਸਨ। 16 ਸਾਲ ਕਿੰਨਾ ਲੰਮਾ ਸਮਾਂ ਸੀ। ਇਸ ਸਮੇਂ ਵਿੱਚ ਉਸਨੇ 16 ਹੁਨਾਲੇ ਤੱਕੇ ਸਨ ਤੇ 16 ਸਿਆਲੇ, 16 ਬਹਾਰਾਂ ਤੱਕੀਆਂ ਸਨ ਤੇ 16 ਪਤਝੜਾਂ। ਤੇ ਹੁਣ 16 ਸਾਲਾਂ ਦੀ ਕੁੜੀ ਸ਼ੀਲਾ ਸੜਕ ਦੇ ਕਿਨਾਰੇ ਆਪਣੀ ਗੋਦੜੀ ਵਿੱਚ ਦਮ ਤੋੜ ਰਹੀ ਸੀ। ਅਸਲ ਵਿੱਚ ਦਮ ਤਾਂ ਉਸ ਨੇ ਉਦੋਂ ਹੀ ਤੋੜ ਦਿੱਤਾ ਸੀ, ਜਿਸ ਦਿਨ ਉਹ ਇਸ ਅਣਮੰਗੀ ਦੁਨੀਆ ਵਿੱਚ ਆਈ ਸੀ। ਹੁਣ ਤਾਂ ਉਹ ਕੇਵਲ ਇੱਕ ਲਾਸ਼ ਸੀ, 16 ਵਰ੍ਹਿਆਂ ਦੀ ਪੁਰਾਣੀ ਲਾਸ਼, ਜਿਸ ਨੂੰ ਅਜੇ ਤੀਕ ਦਫ਼ਨਾਇਆ ਨਹੀਂ ਸੀ ਗਿਆ। ਆਪਣੀ ਜ਼ਿੰਦਗੀ ਦੇ ਇਹਨਾਂ 16 ਸਾਲਾਂ ਵਿੱਚ ਉਸ ਨੇ ਕੀ ਕੁਝ ਵੇਖਿਆ ਸੀ ਤੇ ਕੀ ਕੁਝ ਨਹੀਂ ਸੀ ਵੇਖਿਆ। ਉਸ ਦੀ ਜ਼ਿੰਦਗੀ ਦਾ ਇੱਕੋ ਹੀ ਮਹਾਨ ਰਾਜ਼ ਸੀ, ਨਾਕਾਮੀ। ਉਸ ਨੇ ਜਦੋਂ ਵੀ ਕਿਸੇ ਚੀਜ਼ ਦੀ ਇੱਛਾ ਕੀਤੀ, ਉਹ ਉਸ ਨੂੰ ਨਾ ਮਿਲ ਸਕੀ। ਹੁਣ ਆਪਣੀ ਗੋਦੜੀ ਵਿੱਚ ਪਈ ਸ਼ੀਲਾ ਇੱਕੋ ਹੀ ਇੱਛਾ ਰੱਖਦੀ ਸੀ ਤੇ ਉਹ ਵੀ ਪੂਰੀ ਨਹੀਂ ਸੀ ਹੋ ਰਹੀ, ਮੌਤ। ਕਿਵੇਂ ਇਸ ਨੂੰ ਮੌਤ ਆ ਜਾਵੇ, ਇਹ ਉਹਦੀ ਅੰਤਿਮ ਇੱਛਾ ਸੀ। ਪਰ ਮੌਤ ਸੀ ਕਿ ਦੂਰੋਂ ਉਸ ਨੂੰ ਚਿਤਾ ਦੇ ਰਹੀ ਸੀ। ਜੀਵਨ ਭਰ ਜਿਸ ਨੇ ਨਾਉਮੀਦੀ ਦਾ ਮੂੰਹ ਵੇਖਿਆ ਸੀ, ਅੰਤਿਮ ਸਮੇਂ ਉਸ ਦੀ ਇੱਛਾ ਕਿਵੇਂ ਪੂਰੀ ਕੀਤੀ ਜਾ ਸਕਦੀ ਸੀ? ਮਰ ਤਾਂ ਉਸਨੇ ਜਾਣਾ ਹੀ ਸੀ, ਪਰ ਉਹ ਚਾਹੁੰਦੀ ਸੀ ਕਿ ਇਸ ਤਰ੍ਹਾਂ ਚੁੜ-ਚੁੜ ਕੇ ਨਾ ਮਰੇ। ਜਦੋਂ ਮਨੁੱਖ ਦੇ ਤਨ-ਬਦਨ ਵਿੱਚ ਕੀੜੇ ਪਏ ਹੋਣ, ਉਹ ਕੁਰਬਲ-ਕੁਰਬਲ ਕਰਦੇ ਜ਼ਿੰਦਗੀ ਦੀ ਰਸ ਚੂਸੀ ਜਾਣ ਤੇ ਉਹ ਅੰਤਰੀਵ ਪੀੜਾਂ ਨਾਲ ਬਿਹਬਲ ਹੋ ਜਾਵੇ, ਉਹ ਮਰਨਾ ਚਾਹਵੇ ਤੇ ਮਰ ਨਾ ਸਕੇ। ਪਰ ਨਾਕਾਮੀ ਤਾਂ ਉਸ ਦੀ ਜ਼ਿੰਦਗੀ ਦਾ ਰਾਜ਼ ਸੀ। ਉਹਦੇ ਹਰ ਸਾਹ ਤੋਂ, ਉਹਦੀ ਹਰ ਧੜਕਣ ਤੇ, ਜ਼ਿੰਦਗੀ ਦੇ ਦਿਸ ਹਿੱਸੇ ਤੇ ਹਰ ਪਾਸੇ ਨਾਕਾਮੀ ਨੇ ਆਪਣੀ ਚਾਦਰ ਵਲਾ ਰੱਖੀ ਸੀ। ਉਸ ਦੀ ਜ਼ਿੰਦਗੀ ਇੱਕ ਮਹਾਨ ਨਾਕਾਮੀ ਸੀ। ਅੱਜ ਤੋਂ 16 ਸਾਲ ਪਹਿਲਾਂ ਜਦੋਂ ਆਪਣੇ ਮਾਤਾ-ਪਿਤਾ ਦੇ ਘਰ ਉਸ ਨੇ ਜਨਮ ਲਿਆ ਸੀ ਤਾਂ ਉਹ ਆਪਣੇ ਮਾਤਾ-ਪਿਤਾ ਦਾ ਪੰਜਵਾਂ ਬੱਚਾ ਸੀ। ਅਸਲ ਵਿੱਚ ਉਹ ਇਹੋ ਜਿਹੀ ਅਣਮੰਗੀ ਔਲਾਦ ਸੀ, ਜਿਸ ਦੇ ਗਰਭ ਵਿੱਚ ਆਉਂਦਿਆਂ ਹੀ ਮਾਂ-ਬਾਪ ਦੀ ਉਸ ਨਾਲ ਘਿਰਣਾ ਹੋ ਜਾਂਦੀ ਹੈ।
ਉਸ ਦੀ ਹੋਂਦ ਨੂੰ ਮਿਟਾਉਣ ਲਈ ਉਸ ਦੇ ਮਾਂ ਨੇ ਅਣਥੱਕ ਯਤਨ ਕੀਤੇ, ਕਈ ਦਵਾਈਆਂ ਖਾਧੀਆਂ, ਪਰ ਫਿਰ ਵੀ ਉਹ ਇਸ ਸੰਸਾਰ ਵਿੱਚ ਆ ਗਈ। ਉਹ ਇੱਕ ਬਹੁਤ ਅਸ਼ੁਭ ਦਿਹਾੜਾ ਸੀ। ਉਹ ਕੋਈ ਬਹੁਤ ਚੰਦਰੀ ਘੜੀ ਸੀ, ਜਦੋਂ ਸ਼ੀਲਾ ਨੇ ਜਨਮ ਲਿਆ ਸੀ। ਇਹੋ ਜਿਹੇ ਵਾਯੂਮੰਡਲ ਵਿੱਚ ਜਿੱਥੇ ਕੋਈ ਵੀ ਆਪਣਾ ਨਾ ਹੋਵੇ, ਜਨਮ ਦਾ ਕੀ ਅਰਥ? ਪਰ ਫਿਰ ਵੀ ਸ਼ੀਲਾ ਨੇ ਇਸ ਸੰਸਾਰ ਵਿੱਚ ਆ ਗਈ। ਇਸ ਵਿੱਚ ਉਸ ਦਾ ਕੀ ਦੋਸ਼ ਸੀ, ਜੇ ਉਹ ਸੋਹਣੀ ਨਹੀਂ ਸੀ? ਇਹਦੀਆਂ ਦੋਵੇਂ ਅੱਖਾਂ ਟੀਰੀਆਂ ਸਨ ਤੇ ਉਸ ਦਾ ਰੰਗ ਕਾਲਾ ਸੀ। ਜੇ ਉਸ ਦਾ ਨੱਕ ਮੋਟਾ ਤੇ ਫੀਨਾ ਸੀ ਤੇ ਜੇ ਉਸ ਦੇ ਦੋ ਮੱਥੇ ਤੋਂ ਹੇਠਾਂ ਤੱਕ ਸਾਰੀ ਥਾਂ ਵਾਲਾਂ ਨੇ ਮੱਲ ਲਈ ਸੀ। ਪਰ ਇਸ ਵਿੱਚ ਉਸ ਦਾ ਕੀ ਦੋਸ਼ ਸੀ? ਬਚਪਨ ਵਿੱਚ ਉਸ ਨੂੰ ਕਦੀ ਮਾਂ ਨੇ ਗੋਦੀ ਨਹੀਂ ਸੀ ਲਿਆ। ਬਾਪ ਨੇ ਉਸ ਨੂੰ ਕਦੀ ਪਿਆਰ ਨਹੀਂ ਸੀ ਕੀਤਾ। ਵੱਡੇ ਭੈਣ-ਭਰਾ ਸਦਾ ਉਸ ਨੂੰ ਮਾਰਦੇ ਤੇ ਕੁੱਟਦੇ ਰਹਿੰਦੇ ਸਨ। ਜਦੋਂ ਉਹ ਕਿਸੇ ਦਾ ਕੋਈ ਖਿਡੌਣਾ ਲੈਂਦੀ ਤਾਂ ਬੇਦਰਦੀ ਨਾਲ ਉਹ ਉਸ ਪਾਸੋਂ ਖੋਹ ਲੈਂਦੇ। ਇਹ ਚੀਖਦੀ ਤੇ ਉਹ ਕਹਿੰਦੇ, "ਮਰ ਪਰੇ।" ਮਾਂ ਇਸ ਨੂੰ ਹੋਰ ਕੁੱਟਦੀ ਤੇ ਕਹਿੰਦੀ, "ਨਾ ਮਰਦੀ ਐ, ਨਾ ਮਗਰੋਂ ਲਹਿੰਦੀ।" ਪਰ ਫਿਰ ਵੀ ਉਹ ਜੀਂਦੀ ਰਹੀ ਸੀ, ਜੀਂਦੀ ਰਹੀ ਸੀ। ਆਪਣੀ ਜ਼ਿੰਦਗੀ ਦੇ 16 ਸਾਲਾਂ ਵਿੱਚ ਉਸ ਦੀ ਹਰ ਹਰਕਤ 'ਤੇ ਘੋਰ ਮੁਰਦੇਹਾਣੀ ਛਾਈ ਰਹੀ ਸੀ। ਜਿਸ ਦਿਨ ਸ਼ੀਲਾ ਨੇ ਜਨਮ ਲਿਆ ਸੀ, ਉਸੇ ਦਿਨ ਉਸ ਦਾ 8 ਸਾਲਾਂ ਦਾ ਵੱਡਾ ਭਰਾ ਗੁੱਡੀਆਂ ਉਡਾਉਂਦਾ ਕੋਠੇ ਤੋਂ ਡਿੱਗ ਕੇ ਮਰ ਗਿਆ। ਉਸ ਦੇ ਘਰਦਿਆਂ ਨੇ ਆਖਿਆ, "ਇਹ ਭੈਣ ਨਹੀਂ, ਕੋਈ ਡੈਣ ਹੈ।" ਜਦੋਂ ਸ਼ੀਲਾ 2 ਸਾਲਾਂ ਦੀ ਹੋਈ ਤਾਂ ਮਹਿਕਮੇ ਵਿੱਚੋਂ ਛਾਂਟੀ ਹੋ ਜਾਣ ਕਾਰਨ ਉਸ ਦੇ ਪਿਤਾ ਦੀ ਨੌਕਰੀ ਹਟ ਗਈ। ਉਸ ਦੇ ਘਰਦਿਆਂ ਨੇ ਆਖਿਆ, "ਇਹ ਕੁਲਹਿਣੀ ਹੈ। ਜਦੋਂ ਦੀ ਆਈ ਹੈ, ਸਾਡਾ ਪੈਰ ਪਿਛਾਂਹ ਹੀ ਪਿਛਾਂਹ ਪੈ ਰਿਹਾ ਹੈ।" ਫਿਰ ਜਦੋਂ ਉਹ 5 ਸਾਲ ਦੀ ਹੋਈ ਤਾਂ ਉਸ ਦੀ ਵੱਡੀ ਭੈਣ ਅੱਗ ਲੱਗ ਜਾਣ ਕਾਰਨ ਸੜ ਕੇ ਮਰ ਗਈ। 5 ਸਾਲਾਂ ਦੀ ਸ਼ੀਲਾ ਨੂੰ ਕੁਝ ਸਮਝ ਨਾ ਆਇਆ ਕਿ ਕੀ ਹੋਇਆ ਹੈ। ਉਹਨੇ ਘਰਦਿਆਂ ਨੂੰ ਕਹਿੰਦਿਆਂ ਸੁਣਿਆ, "ਜਿਹੜੀ ਸੋਹਣੀ ਸੀ ਉਹ ਚਲੀ ਗਈ ਤੇ ਇਹ ਡੈਣ ਸਾਡੇ ਜੋਗੀ ਰਹਿ ਗਈ। ਇਸ ਨੂੰ ਨਹੀਂ ਕੁਝ ਹੁੰਦਾ।" ਪਰ ਸ਼ੀਲਾ ਨੂੰ ਕੁਝ ਨਾ ਹੋਇਆ। ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਘਰ ਦੀ ਹਰ ਬੁਰਾਈ ਨਾਲ ਉਸ ਦਾ ਕੀ ਸਬੰਧ ਸੀ। ਤੇ ਫਿਰ ਜਦੋਂ ਉਸ ਨੂੰ ਸਮਝ ਰਤਾ ਕੁ ਪਕੇਰੀ ਹੋਈ ਤਾਂ ਉਸ ਨੂੰ ਯਾਦ ਆ ਰਿਹਾ ਸੀ, ਦੇਸ਼ ਦੇ ਦੋ ਹਿੱਸੇ ਹੋ ਗਏ ਸਨ। ਜਿਸ ਹਿੱਸੇ ਵਿੱਚ ਉਹ ਰਹਿੰਦੇ ਸਨ, ਉਸ ਨੂੰ ਪਾਕਿਸਤਾਨ ਕਿਹਾ ਜਾਂਦਾ ਸੀ। ਫਿਰ ਇੱਕ ਦਿਨ ਸ਼ੀਲਾ ਦਾ ਪਿਤਾ ਬਾਹਰੋਂ ਦੌੜਦਾ ਹੋਇਆ ਆਇਆ ਸੀ। "ਅਸੀਂ ਹਿੰਦੁਸਤਾਨ ਜਾ ਰਹੇ ਹਾਂ," ਉਸ ਨੇ ਆਖਿਆ। "ਬਾਹਰ ਟਰੱਕ ਖੜ੍ਹਾ ਹੈ।" ਤੇ ਉਸੇ ਵੇਲੇ ਕੁਝ ਲੋਕ ਉਹਨਾਂ ਦੇ ਘਰ ਦੌੜ ਕੇ ਆ ਵੜੇ ਸਨ। ਉਹਨਾਂ ਦੀਆਂ ਸ਼ਕਲਾਂ ਬੜੀਆਂ ਭਿਆਨਕ ਸਨ। ਉਹਨਾਂ ਕੋਲ ਬੰਦੂਕਾਂ, ਤਲਵਾਰਾਂ ਤੇ ਛੁਰੇ ਸਨ।
ਉਹਨਾਂ ਨੇ ਆ ਕੇ ਝਟਪਟ ਸਾਰਾ ਸਮਾਨ ਚੁੱਕ ਲਿਆ, ਫਿਰ ਘਰ ਨੂੰ ਅੱਗ ਲਾ ਦਿੱਤੀ। ਸ਼ੀਲਾ ਦੇ ਦੋਵੇਂ ਭਰਾਵਾਂ ਨੂੰ ਚੁੱਕ ਕੇ ਜੀਂਦੇ ਜੀ ਸੜਦੇ ਮਕਾਨ ਵਿੱਚ ਸੁੱਟ ਦਿੱਤਾ। ਫਿਰ ਉਹਨਾਂ ਨੇ ਉਸਦੇ ਪਿਤਾ ਨੂੰ ਥੰਮ੍ਹ ਨਾਲ ਬੰਨ੍ਹਿਆ ਤੇ ਬੰਨ੍ਹ ਕੇ ਹੌਲੀ-ਹੌਲੀ ਉਸ ਦਾ ਇੱਕ-ਇੱਕ ਅੰਗ ਕੱਟਿਆ। ਸ਼ੀਲਾ ਤੇ ਸ਼ੀਲਾ ਦੀ ਮਾਂ ਚੀਖ ਰਹੀਆਂ ਸਨ। ਕਿਸੇ ਨੇ ਉਹਨਾਂ ਦੇ ਮੂੰਹ ਅੱਗੇ ਹੱਥ ਰੱਖਿਆ ਤੇ ਘਸੀਟਦਿਆਂ ਹੋਇਆਂ ਆਪਣੇ ਨਾਲ ਲੈ ਤੁਰਿਆ। ਕੋਈ ਸ਼ੀਲਾ ਨੂੰ ਵੀ ਸੜਦੇ ਮਕਾਨ ਵਿੱਚ ਸੁੱਟਣ ਲੱਗਾ ਸੀ। ਫਿਰ ਕਿਸੇ ਨੇ ਆਖਿਆ, "ਕੁੜੀ ਏ, ਰਹਿਣ ਦੇ।" ਫਿਰ ਉਸ ਨੂੰ ਯਾਦ ਆ ਰਿਹਾ ਸੀ, ਉਹ ਹਿੰਦੁਸਤਾਨ ਦੇ ਕਿਸੇ ਸ਼ਰਨਾਰਥੀ ਕੈਂਪ ਵਿੱਚ ਆਪਣੀ ਮਾਂ ਨਾਲ ਰਹਿੰਦੀ ਸੀ। ਹੁਣ ਉਹ 13 ਵਰ੍ਹਿਆਂ ਦੀ ਸੀ ਤੇ ਉਸ ਦੀ ਭਾਬੀ ਹੁਣ ਉਸ ਨੂੰ ਪਿਆਰ ਕਰਦੀ ਸੀ। ਹੁਣ ਉਸ ਨੂੰ ਕਦੀ ਉਸ ਨੇ ਕੁਲਹਿਣੀ ਨਹੀਂ ਆਖਿਆ ਸੀ। ਉਹ ਸ਼ਰਨਾਰਥੀ ਕੈਂਪ ਦੇ ਇੱਕ ਕੋਨੇ ਵਿੱਚ ਰਹਿੰਦੀਆਂ ਸਨ ਤੇ ਨਾਲ ਦੀ ਬਣੀ ਨਵੀਂ ਬਸਤੀ ਦੇ ਲੋਕਾਂ ਦੇ ਜੂਠੇ ਭਾਂਡੇ ਮਾਂਜਦੀਆਂ ਸਨ। ਉਸਦੀ ਭਾਬੀ ਪੈਸੇ ਜੋੜ ਰਹੀ ਸੀ। ਉਹ ਕਹਿੰਦੀ ਸੀ, "ਮੈਂ ਆਪਣੀ ਸ਼ੀਲਾ ਦਾ ਵਿਆਹ ਕਰਾਂਗੀ।" ਵਿਆਹ ਦਾ ਨਾਂ ਸੁਣ ਕੇ ਪਤਾ ਨਹੀਂ ਸ਼ੀਲਾ ਨੂੰ ਕੀ ਹੋ ਜਾਂਦਾ। ਉਹ ਸ਼ਰਮ ਨਾਲ ਆਪਣਾ ਮੂੰਹ ਝੁਕਾ ਲੈਂਦੀ ਤੇ ਜਾਂ ਆਪਣੀ ਮਾਂ ਕੋਲੋਂ ਨੱਸ ਕੇ ਕਿਤੇ ਦੂਰ ਚਲੀ ਜਾਂਦੀ, ਉਸ ਡੰਡੀ ਵੱਲ ਜਿੱਥੋਂ ਲੰਘ ਕੇ ਉਹ ਰੋਜ਼ ਨਵੀਂ ਬਸਤੀ ਵਿੱਚ ਜਾਂਦੀਆਂ ਸਨ। ਉਸ ਨੂੰ ਯਾਦ ਆ ਰਿਹਾ ਸੀ, ਜਦੋਂ ਵੀ ਉਹ ਉਸ ਡੰਡੀ ਤੋਂ ਲੰਘ ਕੇ ਜਾਂਦੀਆਂ ਤੇ ਸਾਰੀ ਡੰਡੀ 'ਤੇ ਚੁੱਪ ਛਾਂ ਛਾਈ ਹੁੰਦੀ ਸੀ। ਸਾਰੀ ਦੀ ਸਾਰੀ ਡੰਡੀ ਸ਼ਾਂਤ ਨਿੱਸਲ ਹੋਈ ਪਈ ਹੁੰਦੀ। ਉਹ ਜਾਂ ਬਹੁਤ ਸਵੇਰੇ ਜਾਂਦੀਆਂ ਸਨ ਜਾਂ ਬਹੁਤ ਹਨੇਰੇ। ਉਹਨਾਂ ਨੂੰ ਰਸਤੇ ਵਿੱਚ ਕਦੀ ਕੋਈ ਆਦਮੀ ਨਹੀਂ ਸੀ ਮਿਲਿਆ। ਉਹਨਾਂ ਦੇ ਆਪਣੇ ਜੀਵਨ ਵਾਂਗ ਇਹ ਡੰਡੀ ਵੀ ਉਹਨਾਂ ਨੂੰ ਸਦਾ ਵੀਰਾਨ ਜਾਪੀ। ਪਰ ਜਦੋਂ ਇਸ ਡੰਡੀ ਦੇ ਸਿਰੇ 'ਤੇ ਉਹ ਮਾਡਲ ਟਾਊਨ ਦੀ ਇੱਕ ਨਵੀਂ ਬਣੀ ਸੜਕ ਵਾਲੀ ਕੋਠੀ ਕੋਲੋਂ ਲੰਘਦੀਆਂ ਤਾਂ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਸਾਰੀ ਦੀ ਸਾਰੀ ਦੁਨੀਆ ਉਹਨਾਂ ਵਾਂਗ ਵੀਰਾਨ ਹੀ ਨਹੀਂ ਸੀ, ਸਗੋਂ ਦੁਨੀਆ ਵਿੱਚ ਹਾਸੀਆਂ ਵੀ ਸਨ। ਤੇ ਫਿਰ ਰਸੋਈ ਦੀ ਚਿਮਨੀ ਵਿੱਚੋਂ ਨਿਕਲ ਰਹੀ ਧੂੰਏਂ ਨਾਲ ਰਲਵੀਂ-ਮਿਲਵੀਂ ਖੁਸ਼ਬੂ ਦਾ ਕੋਈ ਹੁਲਾਰਾ ਉਹਨਾਂ ਨੂੰ ਇਸ ਗੱਲ ਦੀ ਚੇਤਾਵਨੀ ਕਰਾਉਂਦਾ ਸੀ ਕਿ ਦੁਨੀਆ ਵਿੱਚ ਵੰਨ-ਸੁਵੰਨੇ ਭੋਜਨ ਵੀ ਹਨ। ਪਰ ਜੇ ਸਭ ਕੁਝ ਨਿਖੁੱਟ ਗਿਆ ਸੀ ਤਾਂ ਕੇਵਲ ਉਹਨਾਂ ਲਈ ਹੀ। ਉਦੋਂ ਸ਼ੀਲਾ ਦੀ ਉਮਰ 14 ਸਾਲ ਦੀ ਸੀ ਤੇ ਉਸਦੀ ਭਾਬੀ ਕੋਈ 38 ਵਰ੍ਹਿਆਂ ਦੀ ਅੱਧਖੜ ਤੀਵੀਂ ਸੀ, ਪਰ ਦੋਵੇਂ ਹੀ ਆਪਣੀ ਉਮਰ ਤੋਂ ਕਈ ਗੁਣਾ ਵੱਡੀਆਂ ਲੱਗਦੀਆਂ ਸਨ। ਸ਼ੀਲਾ ਚੰਗੀ ਜਵਾਨ ਜਾਪਦੀ ਸੀ ਤੇ ਉਸਦੀ ਮਾਂ ਚੰਗੀ ਬੁੱਢੀ। ਕਈ ਵਾਰੀ ਮਾਡਲ ਟਾਊਨ ਵਿੱਚ ਰਹਿਣ ਵਾਲੀ ਕੋਈ ਇਸਤਰੀ ਸ਼ੀਲਾ ਦੀ ਭਾਬੀ ਨੂੰ ਕਹਿੰਦੀ, "ਸ਼ੀਲਾ ਦੀ ਭਾਬੀ, ਸ਼ੀਲਾ ਨੂੰ ਸਾਡੇ ਘਰ ਛੱਡ ਦੇ।" ਪਰ ਉਹ ਉੱਤਰ ਦਿੰਦੀ, "ਨਹੀਂ ਬੀਬੀ, ਇਸ ਦੇ ਨਾਲ ਤਾਂ ਮੇਰਾ ਵੀ ਦਿਲ ਭੁੱਲਿਆ ਰਹਿੰਦਾ।" ਪਰ ਅਸਲ ਵਿੱਚ ਸ਼ੀਲਾ ਦੀ ਭਾਬੀ ਨੂੰ ਇਹ ਗੱਲ ਪਸੰਦ ਨਹੀਂ ਸੀ ਆਉਂਦੀ ਕਿ ਜਵਾਨ ਧੀ ਨੂੰ ਲੋਕਾਂ ਦੇ ਬੂਹੇ ਬਿਹਾਲ ਦੇਵੇ।
"ਅੱਜ-ਕੱਲ੍ਹ ਜ਼ਮਾਨਾ ਬੜਾ ਖ਼ਰਾਬ ਹੈ," ਉਹ ਕਈ ਵਾਰੀ ਆਖਿਆ ਕਰਦੀ ਸੀ। "ਅੱਖ ਓਹਲੇ ਪਹਾੜ ਦੀ ਗੱਲ ਹੋ ਜਾਂਦੀ ਹੈ।" ਨਾਲੇ ਪਤੀ ਦੀ ਮੌਤ, ਬੱਚਿਆਂ ਦੇ ਵਿਛੋੜੇ ਤੇ ਜ਼ਿੰਦਗੀ ਦੇ ਭਾਰ ਨੇ ਸ਼ੀਲਾ ਦੀ ਮਾਂ ਦੀ ਕਮਰ ਤੋੜ ਦਿੱਤੀ ਸੀ। ਉਸ ਨੂੰ ਹੁਣ ਜ਼ਿੰਦਗੀ ਦਾ ਭਾਰ ਚੁੱਕਣ ਲਈ ਕੋਈ ਸਹਾਰਾ ਚਾਹੀਦਾ ਸੀ। ਸ਼ੀਲਾ ਆਪਣੀ ਭਾਬੀ ਦੀ ਇਸ ਲੋੜ ਨੂੰ ਪੂਰਾ ਕਰੀ ਰੱਖਦੀ ਸੀ। ਜ਼ਿੰਦਗੀ ਇੱਕ ਬੋਝਲ ਪੰਡ ਵਾਂਗ ਉਹਨਾਂ ਦਿਆਂ ਮੋਢਿਆਂ 'ਤੇ ਆਣ ਪਈ ਸੀ। ਜ਼ਿੰਦਗੀ ਦੀ ਜ਼ਿੱਦ ਸੀ ਕਿ ਉਹ ਉਹਨਾਂ ਨੂੰ ਜ਼ਰੂਰ ਮਿੱਧ ਕੇ ਰੱਖ ਦੇਵੇਗੀ, ਪਰ ਸ਼ੀਲਾ ਦੀ ਭਾਬੀ ਦੀ ਜ਼ਿੱਦ ਸੀ ਕਿ ਉਹ ਜ਼ਰੂਰ ਜ਼ਿੰਦਗੀ ਨੂੰ ਭਾਜ ਦੇਵੇਗੀ। ਹਾਂ, ਜਦੋਂ ਸ਼ੀਲਾ ਤੇ ਸ਼ੀਲਾ ਦੀ ਭਾਬੀ ਉਸ ਨਵੀਂ ਕੋਠੀ ਕੋਲੋਂ ਲੰਘਦੀਆਂ ਤਾਂ ਪਤਾ ਨਹੀਂ ਸ਼ੀਲਾ ਨੂੰ ਕੀ ਹੋਣ ਲੱਗ ਜਾਂਦਾ ਸੀ। ਉਸ ਦਾ ਦਿਲ ਵਿੱਚ ਅਜੀਬ ਖ਼ਿਆਲ ਆਉਂਦੇ ਸਨ। ਕਦੀ-ਕਦੀ ਉਹ ਆਪਣੇ ਆਪ 'ਤੇ ਗੁੱਸਾ ਵੀ ਬੜਾ ਆਉਂਦਾ ਸੀ, ਪਰ ਕਦੀ-ਕਦੀ ਇਹੋ ਖ਼ਿਆਲ ਉਸ ਦੇ ਦਿਲ ਵਿੱਚ ਦੇਰ ਤੀਕ ਗੁਦਗੁਦੀਆਂ ਲੈਂਦੇ ਰਹਿੰਦੇ। ਪਤਾ ਨਹੀਂ ਸ਼ੀਲਾ ਦੀ ਭਾਬੀ ਕੀ ਸੋਚਦੀ ਰਹਿੰਦੀ। ਇਸ ਕੋਠੀ ਵਿੱਚ ਕੋਈ ਅਮੀਰ ਆਦਮੀ ਰਹਿੰਦਾ ਸੀ। ਉਸ ਦੇ ਤਿੰਨ ਨੌਕਰ ਸਨ। ਬਹਿਰਾ, ਖਾਨਸਾਮਾ ਤੇ ਡਰਾਈਵਰ। ਸ਼ੀਲਾ ਦੀ ਭਾਬੀ ਦੇ ਕਹਿਣ ਅਨੁਸਾਰ ਇਹ ਤਿੰਨੇ ਮੁਸਟੰਡੇ ਤੇ ਵਿਹਲੜ ਸਨ, ਪਰ ਉਹ ਜਵਾਨ ਸਨ। ਬਹਿਰਾ ਇਹਨਾਂ ਨੂੰ ਵੇਖ ਕੇ ਆਪਣੀਆਂ ਮੁੱਛਾਂ ਦੇ ਵੱਟ ਦੇਣ ਲੱਗ ਜਾਂਦਾ। ਖਾਨਸਾਮਾ ਆਪਣੀ ਟੋਪੀ ਨੂੰ ਅੱਗੇ ਝੁਕਾ ਕੇ ਘੂਰਦਾ ਰਹਿੰਦਾ। ਪਰ ਡਰਾਈਵਰ ਬੜਾ ਚੰਗਾ ਸੀ। ਉਸ ਦਾ ਰੰਗ ਗੋਰਾ ਸੀ, ਨੀਲੀਆਂ-ਨੀਲੀਆਂ ਅੱਖਾਂ ਸਨ ਤੇ ਲੰਮੇ ਪਟੇ ਰੱਖਦਾ। ਸ਼ੀਲਾ ਨੂੰ ਇਹ ਬੜਾ ਚੰਗਾ ਲੱਗਦਾ ਸੀ। ਉਹ ਮੋਟਰ ਵਿੱਚ ਬੈਠ ਕੇ ਸੀਟੀਆਂ ਵਜਾਉਂਦਾ ਰਹਿੰਦਾ ਜਾਂ ਮੋਟਰ ਪੂੰਝਦਾ ਰਹਿੰਦਾ। ਉਹ ਜਦੋਂ ਵੀ ਉੱਥੋਂ ਲੰਘ ਕੇ ਜਾਂਦੀਆਂ ਤਾਂ ਇਹ ਲੋਕ ਆਪਸ ਵਿੱਚ ਕੋਈ ਗੱਲ ਕਰਦੇ ਸੁਣਾਈ ਦਿੰਦੇ। ਕੁਝ ਘੁਸਰ-ਮੁਸਰ ਹੁੰਦੀ ਤੇ ਫੇਰ ਸਾਰੇ ਦੇ ਸਾਰੇ ਫਾਹ ਕਰਕੇ ਖਿੜਖਿੜਾ ਕੇ ਹੱਸ ਪੈਂਦੇ। ਸ਼ੀਲਾ ਦੀ ਭਾਬੀ ਨੂੰ ਇਹ ਖਰਵੀ ਜਿਹੀ ਬੇਢੱਬੀ ਹਾਸੀ ਬਹੁਤ ਬੁਰੀ ਲੱਗਦੀ ਸੀ। ਉਹ ਕੌੜਾ ਘੁੱਟ ਭਰ ਕੇ ਰਹਿ ਜਾਂਦੀ। ਕਿਤਨੀ ਦੇਰ ਤੀਕ ਉਸ ਦਾ ਮੂੰਹ ਭੈੜਾ ਜਿਹਾ ਬਣਿਆ ਰਹਿੰਦਾ, ਜਿਵੇਂ ਕੌੜੀ ਦਵਾਈ ਪੀ ਕੇ ਹਟੀ ਹੋਵੇ। "ਨਾ ਮਰਦੇ, ਨਾ ਮਗਰੋਂ ਲਹਿੰਦੇ," ਉਸ ਦੀ ਭਾਬੀ ਕਹਿੰਦੀ ਤੇ ਲਾਪਰਵਾਹੀ ਨਾਲ ਅੱਗੇ ਤੁਰਦੀ ਜਾਂਦੀ। ਇੱਕ ਬੋਲਦਾ, "ਇਮਾਰਤ ਕਿਸੇ ਜ਼ਮਾਨੇ ਵਿੱਚ ਸ਼ਾਨਦਾਰ ਸੀ।" ਦੂਜਾ ਕਹਿੰਦਾ, "ਹੁਣ ਤਾਂ ਖੰਡਰ ਹੀ ਰਹਿ ਗਏ ਨੇ।" ਉਸ ਵੇਲੇ ਸ਼ੀਲਾ ਦੀ ਭਾਬੀ ਦਾ ਮੂੰਹ ਵੇਖਣ ਵਾਲਾ ਹੁੰਦਾ। ਉਸ ਦੀਆਂ ਅੱਖੀਆਂ ਦੇ ਹੇਠਾਂ ਸੁੱਕੀਆਂ ਗੱਲ੍ਹਾਂ 'ਤੇ ਮਾਸ ਦੀਆਂ ਮੱਛੀਆਂ ਨੱਚਣ ਲੱਗ ਜਾਂਦੀਆਂ। ਉਹ ਜ਼ੋਰ ਨਾਲ ਸਾਹ ਤਾਣ ਕੇ ਕਹਿੰਦੀ, "ਥੂ" ਤੇ ਖਾਨਖਾਮਾ ਕਹਿੰਦਾ, "ਓਹ ਕਿਆ ਨਖਰਾ ਹੈ। ਰੱਸੀ ਸੜ ਗਈ ਪਰ ਵੱਟ ਨਾ ਗਿਆ।"
ਸ਼ੀਲਾ ਦੀ ਭਾਬੀ ਨੂੰ ਆਪਣੇ ਨਾਲ ਕੀਤੇ ਗਏ ਠੱਠੇ ਦਾ ਇਤਨਾ ਦੁੱਖ ਨਹੀਂ ਹੁੰਦਾ ਸੀ, ਜਿਤਨਾ ਸ਼ੀਲਾ ਦਾ। "ਮੇਰੀ ਸ਼ੀਲਾ ਨੂੰ ਕੋਈ ਵੀ ਵੇ ਵੀ ਨਾ ਆਖੇ," ਉਹ ਕਈ ਵਾਰੀ ਆਖਿਆ ਕਰਦੀ। "ਸ਼ੀਲਾ ਵੱਲ ਜੇ ਕੋਈ ਅੱਖ ਪਰਤ ਕੇ ਵੇਖੇ ਤਾਂ ਮੈਂ ਉਸ ਦੀ ਅੱਖ ਕੱਢ ਲਵਾਂ। ਸ਼ੀਲਾ ਮੇਰੀ ਰਾਣੀ ਸੀ।" ਤੇ ਫਿਰ ਉਹ ਸ਼ੀਲਾ ਨੂੰ ਪਿਆਰ ਕਰਨ ਲੱਗ ਜਾਂਦੀ। ਆਖ਼ਿਰ ਸ਼ੀਲਾ ਨੂੰ ਕਹਿਣਾ ਪੈਂਦਾ, "ਭਾਬੀ, ਦੇਰ ਹੁੰਦੀ ਐ, ਛੇਤੀ ਨਾਲ ਕੰਮ ਨਿਬੇੜ ਤੇ ਚੱਲੀਏ।" ਇੱਕ ਸਵੇਰ ਜਦੋਂ ਉਹ ਉਸ ਕੋਠੀ ਕੋਲੋਂ ਲੰਘ ਰਹੀਆਂ ਸਨ ਤਾਂ ਉਹਨਾਂ ਦੇ ਕੰਨੀਂ ਆਵਾਜ਼ ਪਈ। "ਉਸਤਾਦ!" "ਮੈਂ ਕਿਹਾ ਆਏ ਨੇ ਪੰਛੀ?" "ਹੂੰ।" "ਨਿਸ਼ਾਨਾ ਠੀਕ ਬੈਠੇ?" "ਹੂੰ।" "ਮੈਂ ਕਿਹਾ ਹੈ ਨਮਕੀਨ?" "ਵਾਹ, ਕਿਆ ਬਾਤ ਹੈ। ਜਾ ਪੱਠੇ, ਐਸ਼ ਕਰ।" "ਵਾਹ ਉਸਤਾਦ!" ਆਖ਼ਰੀ ਆਵਾਜ਼ ਸ਼ੀਲਾ ਦੇ ਡਰਾਈਵਰ ਦੀ ਸੀ, ਜਿਸਦੀ ਆਵਾਜ਼ ਨੂੰ ਸ਼ੀਲਾ ਲੱਖਾਂ-ਕਰੋੜਾਂ ਵਿੱਚੋਂ ਪਹਿਚਾਣ ਸਕਦੀ ਸੀ ਤੇ ਉਹੀ ਤੇ ਸੀ। ਹੁਣ ਉਹ ਗੈਰਾਜ ਦੇ ਬਾਹਰ ਖੜ੍ਹਾ ਮੁਸਕਰਾ ਰਿਹਾ ਸੀ। ਕਿਤਨੀ ਮਿੱਠੀ ਸੀ ਉਸਦੀ ਮੁਸਕਾਨ! ਤੇ ਸ਼ੀਲਾ ਦੀ ਭਾਬੀ ਕਹਿ ਰਹੀ ਸੀ, "ਉਸਤਾਦ ਆਇਆ ਵੱਡਾ, ਉਸਤਾਦੀ ਸਾਰੀ ਚੁੱਲ੍ਹੇ ਵਿੱਚ ਪਾ ਕੇ ਫੂਕ ਨਾ ਦੇਵਾਂ ਸਮੂਤ।" ਉਹ ਮੁੜ ਕੇ ਕਹਿਣ ਹੀ ਲੱਗੀ ਸੀ ਕਿ ਇੱਕਦਮ ਜਿਵੇਂ ਉਸਦੇ ਪੈਰ ਧਰਤੀ ਵਿੱਚ ਗੱਡੇ ਗਏ। ਉਸਦੀ ਜੀਭ ਤਾਲੂ ਨਾਲ ਲੱਗੀ ਦੀ ਲੱਗੀ ਰਹਿ ਗਈ। ਉਸਦੇ ਹੋਂਠ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਉਸਦੀ ਸ਼ੀਲਾ ਮੁਸਕਰਾ ਰਹੀ ਸੀ। ਸ਼ੀਲਾ ਦੀ ਭਾਬੀ ਨੂੰ ਅੱਗ ਹੀ ਤਾਂ ਲੱਗ ਗਈ ਸੀ। ਜਿਸ ਠੱਠੇ ਨਾਲ ਉਹ ਸਾਰੀ ਉਮਰ ਤਿਲਮਿਲਾਉਂਦੀ ਰਹੀ, ਉਸਦੀ ਧੀ ਨੂੰ ਉਹ ਪਸੰਦ ਸੀ। ਉਸਦੀ ਸ਼ੀਲਾ ਨੂੰ ਉਹ ਗੰਦਾ ਮਜ਼ਾਕ ਰਾਸ ਆ ਗਿਆ ਸੀ। ਉਸ ਦੀ ਸ਼ੀਲਾ ਮੁਸਕਰਾ ਰਹੀ ਸੀ। ਆਮ ਬਾਜ਼ਾਰੀ ਵਾਹਿਯਾਤ ਕੁੜੀਆਂ ਵਾਂਗ ਭਾਬੀ ਨੂੰ ਗੁੱਸੇ ਵੇਖ ਕੇ ਸ਼ੀਲਾ ਬੋਲੀ ਸੀ, "ਜਾਣ ਦੇ ਭਾਬੀ, ਖਾਣ ਖਸਮਾਂ ਨੂੰ, ਆਪੇ ਭੌਂਕ-ਭੂੰਕ ਕੇ ਚੁੱਪ ਕਰ ਰਹਿਣਗੇ।" ਭਾਵੇਂ ਉਸਦੀ ਮਾਂ ਉਸ ਨਾਲ ਵਾਪਸ ਮੁੜ ਆਈ ਸੀ, ਪਰ ਉਸਨੇ ਸ਼ੀਲਾ ਨੂੰ ਮਾਫ਼ ਨਹੀਂ ਸੀ ਕੀਤਾ। "ਇਸ ਨਾਲੋਂ ਤੇ ਚੰਗਾ ਹੁੰਦਾ ਸ਼ੀਲਾ, ਮੈਂ ਤੇਰਾ ਜੰਮਦੀ ਦਾ ਗਲਾ ਘੁੱਟ ਦਿੰਦੀ। ਸ਼ੀਲਾ, ਤੂੰ ਮੇਰੀ ਧੀ ਨਹੀਂ ਏਂ, ਪਤਾ ਨਹੀਂ ਕੌਣ ਏਂ ਕੁਲਹਿਣੀਏ।" ਪਤਾ ਨਹੀਂ ਉਸਦੀ ਮਾਂ ਨੇ ਉਸ ਰਾਤ ਹੋਰ ਕੀ ਕੁਝ ਆਖਿਆ ਸੀ ਉਸਨੂੰ। ਉਸ ਰਾਤ ਉਸਦੀ ਮਾਂ ਨੂੰ ਬਹੁਤ ਜ਼ੋਰ ਨਾਲ ਬੁਖ਼ਾਰ ਆਇਆ ਤੇ ਉਹ ਸ਼ੀਲਾ ਨੂੰ ਇਕੱਲੀ ਛੱਡ ਗਈ ਸਦਾ ਲਈ। ਸ਼ੀਲਾ ਨੂੰ ਆਪਣੀ ਮਾਂ ਦਾ ਅੰਤਿਮ ਸਮਾਂ ਯਾਦ ਆਇਆ ਤੇ ਉਸ ਦੀਆਂ ਅੱਖਾਂ ਭਰ ਆਈਆਂ। "ਭਾਬੀ!" ਉਸਦਾ ਜੀਅ ਕੀਤਾ ਉਹ ਜ਼ੋਰ-ਜ਼ੋਰ ਨਾਲ ਚੀਕੇ, ਪਰ ਆਵਾਜ਼ ਸੀ ਕਿ ਉਸਦੇ ਗਲੇ ਵਿੱਚੋਂ ਨਿਕਲਦੀ ਹੀ ਨਹੀਂ ਸੀ।
ਹਰ ਵਾਰ ਉਸਦੇ ਗਲੇ ਤੀਕ ਆ ਕੇ ਉਸ ਦੀ ਆਵਾਜ਼ ਰੁਕ ਜਾਂਦੀ। ਉਹ ਕਿਤਨੀ ਦੇਰ ਤੀਕ ਚੁੱਪ-ਚਾਪ ਰੋਂਦੀ ਰਹੀ। ਫਿਰ ਉਸਨੇ ਵੇਖਿਆ ਕਿ ਗੋਰੇ ਰੰਗ ਵਾਲਾ ਨੌਜਵਾਨ, ਉਸ ਦੀਆਂ ਨੀਲੀਆਂ ਅੱਖਾਂ ਸਨ ਤੇ ਭੂਰੇ-ਭੂਰੇ ਲੰਬੇ ਪਟੇ, ਇੱਕ ਮੋਟਰ ਲੈ ਕੇ ਉਸਦੇ ਘਰ ਦੇ ਬਾਹਰ ਆਇਆ। ਉਸਨੇ ਉਸਦੇ ਵਾਲ ਠੀਕ ਕੀਤੇ, ਉਸਨੂੰ ਪਿਆਰ ਕੀਤਾ ਤੇ ਆਪਣੇ ਨਾਲ ਲੈ ਗਿਆ। 2 ਸਾਲ ਤੀਕ ਸ਼ੀਲਾ ਉਸਦੇ ਨਾਲ ਰਹਿੰਦੀ ਰਹੀ। ਉਸਨੇ ਉਸਨੂੰ ਬੜੀ ਸੈਰ ਕਰਾਈ। ਉਹ ਮੋਟਰ ਚਲਾਂਦਾ ਸੀ। ਦਿਨ ਭਰ ਉਹ ਬਾਹਰ ਚਲਾ ਜਾਂਦਾ ਤੇ ਸ਼ੀਲਾ ਉਸਨੂੰ ਉਡੀਕਦੀ ਰਹਿੰਦੀ। ਰਾਤ ਨੂੰ ਸ਼ੀਲਾ ਇਕੱਲੀ ਹੁੰਦੀ। ਉਸਨੂੰ ਬੜਾ ਡਰ ਲੱਗਦਾ ਤੇ ਉਹ ਰਾਤ ਭਰ ਜਾਗਦੀ ਰਹਿੰਦੀ। ਫਿਰ ਉਸ ਦੀਆਂ ਰਾਤਾਂ ਦੀਆਂ ਡਿਊਟੀਆਂ ਜ਼ਿਆਦਾ ਹੋਣ ਲੱਗ ਪਈਆਂ। ਰਾਤੀਂ ਪ੍ਰਭਾਤੀਂ ਜਦੋਂ ਉਹਦਾ ਜੀਅ ਕਰਦਾ, ਉਹ ਵਾਪਸ ਆ ਜਾਂਦਾ। ਉਸਨੂੰ ਖਰਾਸ਼ ਹੁੰਦੀ ਸੀ। ਸ਼ੀਲਾ ਉਸਦੇ ਸਰੀਰ 'ਤੇ ਤੇਲ ਦੀ ਮਾਲਿਸ਼ ਕਰਦੀ ਸੀ। ਫਿਰ ਉਹ ਕੋਈ ਦਵਾਈ ਪੀਂਦਾ ਸੀ, ਕੌੜੀ ਤੇ ਬਦਬੂਦਾਰ। ਜਿਸ ਦਿਨ ਉਹ ਦਵਾਈ ਪੀ ਕੇ ਆਂਦਾ ਸੀ, ਸ਼ੀਲਾ ਨੂੰ ਝੱਟ ਪਤਾ ਲੱਗ ਜਾਂਦਾ ਸੀ। ਉਸ ਦੀ ਬੂ ਬੜੀ ਭੈੜੀ ਸੀ। ਉਹ ਜਦੋਂ ਆਪਣਾ ਮੂੰਹ ਪਰ੍ਹੇ-ਪਰ੍ਹੇ ਕਰਦੀ ਸੀ ਤੇ ਉਹ ਹੋਰ ਉਸਦੇ ਨੇੜੇ-ਨੇੜੇ ਹੁੰਦਾ ਸੀ। ਫਿਰ ਉਹ ਸ਼ੀਲਾ ਨੂੰ ਜ਼ੋਰ ਨਾਲ ਘੁੱਟ ਲੈਂਦਾ ਤੇ ਉਹ ਕਦੀ-ਕਦੀ ਸ਼ੀਲਾ ਨੂੰ ਮਾਰਦਾ ਵੀ ਸੀ, ਪਰ ਉਹ ਉਸਨੂੰ ਚੰਗਾ ਲੱਗਦਾ ਸੀ। ਤੇ ਫਿਰ ਇੱਕ ਦਿਨ ਉਹ ਸ਼ੀਲਾ ਨੂੰ ਤਿਆਗ ਗਿਆ। ਸ਼ੀਲਾ ਦੇ ਸਰੀਰ 'ਤੇ ਫੋੜੇ ਨਿਕਲ ਆਏ ਸਨ। ਪਹਿਲਾਂ ਉਸਨੂੰ ਖਾਰਸ਼ ਪਈ ਤੇ ਫਿਰ ਨਿੱਕੇ-ਨਿੱਕੇ ਵੱਡੇ-ਵੱਡੇ ਫੋੜੇ ਉਸਦੇ ਸਰੀਰ 'ਤੇ ਨਿਕਲ ਆਏ। ਫਿਰ ਉਸਦੇ ਸਰੀਰ ਵਿੱਚੋਂ ਲਹੂ ਰਿਸਣ ਲੱਗ ਪਿਆ। ਫਿਰ ਉਸ ਦੇ ਫੋੜਿਆਂ ਵਿੱਚ ਪਸ ਪੈ ਗਈ ਤੇ ਉਸਦਾ ਸਰੀਰ ਹੌਲੀ-ਹੌਲੀ ਗਲ ਕੇ ਝੜਨ ਲੱਗ ਪਿਆ। ਲੋਕਾਂ ਨੇ ਆਖਿਆ, ਇਹ ਖ਼ਤਰਨਾਕ ਬਿਮਾਰੀ ਹੈ। ਲੋਕੀ ਉਸਨੂੰ ਨੇੜੇ ਨਹੀਂ ਸਨ ਲੱਗਣ ਦਿੰਦੇ। ਮੰਗਿਆਂ ਉਸਨੂੰ ਭਿੱਖ ਵੀ ਨਹੀਂ ਸੀ ਮਿਲਦੀ। ਲੋਕੀ ਉਸਨੂੰ ਹਰ ਪਾਸਿਓਂ ਧੁਤਕਾਰਦੇ ਸਨ ਤੇ ਇੱਕ ਦਿਨ ਉਸਨੇ ਆਪਣੇ ਨੀਲੀਆਂ-ਨੀਲੀਆਂ ਅੱਖਾਂ ਵਾਲੇ ਡਰਾਈਵਰ ਨੂੰ ਵੇਖਿਆ। ਉਹ ਉਸਨੂੰ ਠੁੱਡਾ ਮਾਰ ਕੇ ਪਰ੍ਹੇ ਸੁੱਟ ਗਿਆ। "ਕੁਲਹਿਣੀ," ਉਸਨੇ ਆਖਿਆ। ਉਸਦੇ ਨਾਲ ਇੱਕ ਹੋਰ ਕੁੜੀ ਤੁਰਦੀ ਜਾ ਰਹੀ ਸੀ। "ਹਟ ਪਰ੍ਹੇ, ਨਾਮੁਰਾਦ," ਉਹ ਬੋਲੀ। ਸ਼ੀਲਾ ਨੂੰ ਠੇਡਾ ਲੱਗਾ ਤੇ ਉਹ ਡਿੱਗ ਪਈ। ਫਿਰ ਉਹ ਕਦੀ ਵੀ ਨਾ ਉੱਠ ਸਕੀ। ਉਸਨੂੰ ਜ਼ੋਰ ਦੀ ਖੰਘ ਆਈ। ਉਸਨੇ ਆਪਣੀ ਗੋਦੜੀ ਮੂੰਹ ਤੋਂ ਹਟਾਉਣ ਦਾ ਯਤਨ ਕੀਤਾ, ਪਰ ਉਹ ਹਟਾ ਨਾ ਸਕੀ, ਜਿਵੇਂ ਉਸਦੇ ਹੱਥ ਆਕੜ ਗਏ ਸਨ। ਉਸਨੇ ਆਪਣੇ ਦੁਆਲੇ ਵੇਖਣ ਦਾ ਯਤਨ ਕੀਤਾ, ਪਰ ਕੁਝ ਨਾ ਵੇਖ ਸਕੀ। ਉਸਦੇ ਦੁਆਲੇ ਹਨੇਰਾ ਹੀ ਹਨੇਰਾ ਸੀ, ਨਾਮੁਰਾਦੀ, ਮਾਯੂਸੀ ਤੇ ਮੌਤ ਦਾ ਹਨੇਰਾ। ਇਸ ਤਰ੍ਹਾਂ 16 ਸਾਲ ਦੀ ਆਯੂ ਵਿੱਚ ਸ਼ੀਲਾ ਦੀ ਨਾਮੁਰਾਦ ਜ਼ਿੰਦਗੀ ਦਾ ਖ਼ਾਤਮਾ ਹੋ ਗਿਆ। ਉਸਦੀ ਲਾਸ਼ ਬੇਹਿੱਸ ਧਰਤੀ 'ਤੇ ਪਈ ਸੀ ਤੇ ਕੀੜੇ ਲਾਪਰਵਾਹੀ ਨਾਲ ਉਸਨੂੰ ਵਲੂੰਧਰ ਰਹੇ ਸਨ। ਲੋਕੀ ਉਸ ਦੀ ਲਾਸ਼ ਦੇ ਦੁਆਲੇ ਖੜ੍ਹੇ ਸਨ। ਉਹਨਾਂ ਨੇ ਆਪਣਿਆਂ ਨੱਕਾਂ ਤੇ ਮੂੰਹਾਂ ਨੂੰ ਢੱਕਿਆ ਸੀ। "ਵਿਚਾਰੀ ਮਰ ਗਈ, ਚੰਗਾ ਹੋਇਆ, ਗ਼ਰੀਬ ਦੀ ਜਾਨ ਛੁੱਟ ਗਈ, ਲਾਵਾਰਿਸ ਹੈ।"
ਮੰਗਤੀ ਸੀ। ਪਤਾ ਨਹੀਂ ਕੀ ਹੋਇਆ ਸੂ। ਕੋਈ ਗੁਪਤ ਬਿਮਾਰੀ ਸੀ ਨਾਮੁਰਾਦ ਨੂੰ। ਕੋਹੜੀ ਸੀ। ਹੈ ਤੇਰੀ ਕੁਲਹਿਣੀ ਦੀ। ਜਦੋਂ ਕਮੇਟੀ ਦੇ ਚੂਹੜੇ ਤੋਂ ਉਸ ਦੀ ਲਾਸ਼ ਨਾ ਚੁੱਕੀ ਗਈ ਤਾਂ ਉਸ ਨੇ ਆਖਿਆ। "ਐਦਾਂ ਤਾਂ ਜਨੌਰ ਵੀ ਨਹੀਂ ਆਕੜਦੇ।" ਪਰ ਕੀੜੇ ਖੁਸ਼ ਸਨ। ਉਹ ਉਸਨੂੰ ਦੁਆਵਾਂ ਦੇ ਰਹੇ ਸਨ। ਅੱਜ ਉਹ ਬਿਲਕੁਲ ਨਹੀਂ ਸੀ ਹਿੱਲਦੀ, ਹੱਥ ਤੀਕ ਨਹੀਂ ਸੀ ਹਿਲਾਉਂਦੀ, ਉਹਨਾਂ ਨੂੰ ਵੇਖ ਤੀਕ ਨਹੀਂ ਸੀ ਸਕਦੀ। ਚੰਗੀ ਸ਼ੀਲਾ। Thank you. Please subscribe my channel for more videos. Please like and share.